ਆਹ ਜਹਾਜ਼ ਬਣਾਦਾ, ਜਿੱਦਾਂ ਬਣਾਦਾ ਛੱਲੇ।
ਇਹ ਇੰਨਾ ਨਿੱਕਾ ਜਿਹਾ ਟਰੈਕਟਰ ਤੇ ਇਹਦਾ ਐਡਾ ਵੱਡਾ ਹੌਸਲਾ ਕਿਵੇਂ ਪੈ ਗਿਆ?
ਲਓ ਬਾਈ ਮਿੱਤਰੋ, ਤੇ ਪੁਰਾਣਾ ਮਾਡਲ ਸਵਰਾਜ ਲਿਆ ਬਾਈ ਨੀਲੇ ਰੰਗ ਦਾ। ਦੇਖਦੇ ਕਿੱਦਾਂ ਪਰਫਾਰਮੈਂਸ ਦਿੰਦਾਗਾ। ਤੇ ਮੈਂ ਤਾਂ ਪਹਿਲੇ ਮੇਲੇ 'ਚ ਦੇਖਿਆ ਹੈਗਾ ਇਹ ਨੀਲੇ ਰੰਗ ਦਾ ਸਵਰਾਜ 855 ਪੁਰਾਣਾ ਮਾਡਲ।
ਸੋਨਾਲੀਕਾ 750, 855 10।
ਆਓ 855 ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਆ ਰਿਹਾ ਹੈ। ਲਾ ਮੁਕਾਬਲਾ ਕਹਿੰਦੇ ਸ਼ੁਰੂ ਹੋ ਚੁੱਕਿਆ 855 ਮੇਰੇ ਵੀਰੋ। ਸ਼ੇਰਾ ਸਿੰਘ ਜੀ ਸਰਪੰਚ ਸਾਹਿਬ ਪੁੱਜੇ ਹੋਏ ਆ, ਧੰਨਵਾਦ ਆ।
ਹੋਏ ਕਹਿੰਦੇ ਸ਼ੇਰਾ ਸਿੰਘ ਜੀ ਸਰਪੰਚ ਸਾਹਿਬ ਪੁੱਜੇ ਹੋਏ ਆ। ਬਵਾਨੀ ਪਹਿਲਾ ਬਹੁਤ ਢਿੱਲਵਾਂ ਦੀ ਧਰਤੀ ਤੋਂ ਆਹ ਨੀਲਾ, ਹੋਏ ਨੀਲਾ ਸਵਰਾਜ ਆਇਆ ਮੇਰੇ ਮਿੱਤਰੋ। ਆਨ ਕਹਿੰਦੇ ਬਈ ਗੱਡੀ ਦੇ ਵਿੱਚ ਅਗਲੇ ਗੇੜੇ ਹੋਏ ਵੱਡਾ ਵਾਧਾ ਹੋ ਸਕਦਾ ਮੇਰੇ ਮਿੱਤਰੋ, ਵੱਡਾ ਵਾਧਾ ਹੋ ਸਕਦਾ। ਖਿੱਚ ਗੱਭਰੂਆ, ਖਿੱਚ ਖਿੱਚ।
ਖਿੱਚ।
ਇਹ ਨਹੀਂ ਕੋਈ ਜਮੇ ਨਹੀਂ ਹੌਸਲਾ ਹਾਰਦਾ ਕਿ ਹਾਰਦੇ ਨਹੀਂ ਹੁੰਦੇ ਉਹ ਕਦੇ ਮਰਦ ਦਲੇਰ, ਉਹ ਤੂੰ ਹੌਸਲਾ ਬਣਾ ਕੇ ਉਹ ਸਦਾ ਪੱਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ। ਹੋਈ ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ।
ਆਓ ਜਾਰੀ ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਕਹਿੰਦੇ ਸਵਰਾਜ ਆਉਂਦਾ। ਆਹ ਵੇਖੋ ਸਾਹਮਣੇ ਮੇਰੇ ਵੀਰੋ, ਐਨ ਕਹਿੰਦੇ ਇੱਕ ਅਰਜਨ ਵੈਲੀ ਯਾਰਾ ਜ਼ੋਰ ਦਾ ਜਹਾਜ਼ ਸੀ। ਆਹ ਗੱਲਾਂ ਮੈਚ ਕਰਾਵੇ ਭਾਗਾਂ ਵਾਲਾ ਸਵਰਾਜ ਜੀ, ਗੱਲਾਂ ਮੈਚ ਕਰਾਵੇ ਭਾਗਾਂ ਵਾਲਾ ਸਵਰਾਜ। ਆਓ ਸਾਹਮਣੇ ਕਹਿੰਦੇ ਜ਼ੋਰ ਲੱਗਿਆ ਹੋਇਆ ਮੇਰੇ ਵੀਰੋ, ਕਿ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਵੀ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਵੀ, ਇਹਦੇ ਵਿੱਚ ਹੁੰਦਾ ਆਓ ਯਾਰੋ ਸਾਨ੍ਹਾਂ ਵਾਲਾ ਭੇੜ ਵੀ।
ਓਏ ਸਾਨ੍ਹਾਂ ਵਾਲੇ ਭੇੜ ਦੀ ਗੱਲ ਚੱਲ ਰਹੀ ਆ ਗਰਾਊਂਡ ਦੇ ਵਿੱਚ। ਆਹ ਟਰਾਲੀ ਦੇ ਨਾਲ ਭੇੜ ਆ, ਟਰਾਲੀ ਦਾ ਲੋਡ ਵੇਖੋ, ਚਲਾਉਣ ਦਾ ਮਿਜਾਜ ਵੇਖੋ, ਪਰ ਦੂਜੇ ਪਾਸੇ ਹੁਣ ਚੰਨੀ ਆ ਗਿਆ, ਜੈਲਦਾਰ ਦਾ ਵੱਡਾ ਵੀਰ ਚੰਨੀ ਆ।
ਆਓ ਕੰਮ ਕਹਿੰਦੇ ਕਸੂਤਾ ਹੋ ਗਿਆ ਇੱਥੇ ਆ ਕੇ, ਆਹ ਡੇਂਜਰ ਏਰੀਆ ਬਣ ਜਾਂਦਾ, ਪਰ ਖਿੱਚ ਖਿੱਚ ਨੌਜਵਾਨਾਂ, ਖਿੱਚਣਾ ਪੈਣਾ, ਪਰ ਡੁੱਬਣੀ ਖਿੱਚਣ ਨਹੀਂ ਦਿੰਦੀ।
ਲਓ ਬਈ ਮਿੱਤਰੋ, ਮੌਸਮ ਤੋੜ ਕੇ ਟਰੈਕਟਰ ਆ ਗਏ। ਖਿੱਚ ਖਿੱਚ।
ਓਏ ਜਾੜਾਂ ਦੀਆਂ ਕੰਧਾਂ ਲਾ ਦਿੰਦੀ ਆ ਮਰਦਾਂ ਦੀ, ਇਹ ਕਹਿੰਦੇ ਕਹਾਉਂਦੇ ਟਰੈਕਟਰਾਂ ਨੂੰ, ਓਏ ਜਾੜਾਂ ਦੀਆਂ ਕੰਧਾਂ ਲਾ ਦਿੰਦੀ ਆ।
ਆਹ ਨਾਨੀ ਯਾਦ ਕਰਾ ਦਿੰਦੀ ਆ ਇਹ ਵੱਡੇ ਵੱਡੇ ਟਰੈਕਟਰਾਂ ਦੇ, ਕਹਿੰਦੇ ਨਾਨੀ ਯਾਦ ਕਰਾ ਦਿੰਦੀ ਆ। ਆਹ ਵੇਖੋ ਸਾਹਮਣੇ ਲੱਗਿਆ ਹੋਇਆ ਜ਼ੋਰ ਮੇਰੇ ਵੀਰੋ, ਇਹਨੇ ਕਹਿੰਦੇ ਕਮਾਲ ਕਮਾਲ ਕਮਾਲ।
ਲੈ ਗਿਆ, ਲੈ ਗਿਆ ਪੱਟ ਕੇ।
ਖਿੱਚੋ ਨੌਜਵਾਨਾਂ, ਖਿੱਚ ਖਿੱਚ ਖਿੱਚ, ਖਿੱਚਣਾ ਪੈਣਾ।
ਲੈ ਗਿਆ, ਲੈ ਗਿਆ।
ਆਪਾਂ ਤਾਂ ਕਹੀ ਜਾਂਦੇ ਆ ਖਿੱਚਣਾ ਪੈਣਾ, ਪਰ ਮਰਦਾ ਨਹੀਂ ਖਿੱਚ।
ਥੱਲੇ ਬਣਾਉਂਦਾ ਥੱਲੇ ਸਵਰਾਜ।
ਹੁਣ ਭਜਾਊਗਾ, ਹੁਣ ਭਜਾਊਗਾ। ਆਹ ਕਹਿੰਦੇ ਗੇਅਰ ਲਾਤਾ ਮੇਰੇ ਵੀਰੋ, ਵੇਖਦੇ ਹੁਣ ਮੈਦਾਨ ਦੇ ਵਿੱਚ।
ਆ ਪੈ ਗਿਆ, ਹੁਣ ਭਜਾਊਗਾ, ਓਏ ਗੱਲ ਵੱਖਰੀ ਕਰਵਾਊਗਾ, ਹੁਣ ਟਰੈਕਟਰ ਭਜਾਊਗਾ, ਉਹ ਗੱਲ ਵੱਖਰੀ। 100 ਵਾਲੇ
ਲਓ ਬਾਈ ਮਿੱਤਰੋ, ਬਣਾਵਾ ਛੱਲੇ, ਪਲਟਾ ਗੇਰ ਲਾ ਲਾ ਗੱਭਰੂ ਨੇ।
ਆਹ ਜ਼ੀਰੋ ਕਹਿੰਦੇ 100 ਵਾਲੇ ਵੀਰ ਆ ਜਾਣਗੇ, 744 0 100 ਵਾਲੇ।
ਆ ਕੌਣ ਆ ਗਿਆ ਓਏ?
ਓਏ ਆ ਗਿਆ ਅੱਗੋ।
ਓਏ ਆਪ ਕਹਿੰਦੇ ਮੇਰੇ ਵੀਰੋ, ਔਰ ਰੱਲੇ ਵਾਲਾ ਸੇਵਕ ਨੂੰ ਲੱਭਾ ਮੇਰੇ ਵੀਰੋ, ਕਹਿੰਦੇ ਪੰਜਾਬ ਦੇ ਮੇਲਿਆਂ ਤੇ ਅਰਜਨ ਦੇ ਨਾਲ ਧੱਕ ਪਾਈ ਹੋਈ ਆ ਮੁੰਡੇ ਦੀ, ਧੱਕ ਪਾਈ ਹੋਈ ਆ। ਕਹਿੰਦੇ ਐਨ ਕਹਿੰਦੇ ਕਹੋ
ਇਹ ਜਿੱਤ ਕਰਨ ਵਾਲੀ ਗੱਲ ਆ, ਸਾਊਂਡ ਦੀ ਆਵਾਜ਼ ਖੋਲ ਦਿਓ ਜੀ।
ਜੱਗਾ ਜੀ, ਦੋਨੇ ਬੁਲਾਰਿਆਂ ਦੇ ਲਈ ਐਲਾਨ ਕਰਦੇ ਆ ਸੇਵਕ ਰੱਲੇ ਵਾਲਾ ਵੀ 31 3100
ਬਹੁਤ ਵੱਡਾ ਤੁਹਾਡਾ ਬਹੁਤ ਵੱਡਾ ਧੰਨਵਾਦ ਹੈ।
ਲਓ ਬਾਈ, ਗੱਗੀ ਆ ਗਿਆ 44 ਤੇ
ਅਗਲਾ ਟਰੈਕਟਰ ਆਓ ਜੀ 0 100 ਵਾਲੇ ਵੀਰ 744 ਉਹ ਲੈ ਕੇ ਆ ਜਾਣਗੇ।
744, ਗੱਗੀ ਆ ਗਿਆ।
ਰੱਲੇ ਪਿੰਡ ਦਾ ਕਹਿੰਦੇ ਸੇਵਕ ਪੁੱਜਿਆ ਹੋਇਆ
ਮਿੰਟਾਂ 23 ਸੈਕਿੰਡ ਤੇ 32 ਮਾਈਕਰੋ, 4:23:32 ਦਾ ਸਮਾਂ ਲੱਗਿਆ ਜੀ ਇਸ ਟਰੈਕਟਰ ਦਾ।
4:23 ਟਾਈਮ ਆਇਆ ਬਾਈ।
ਇਹ ਕਹਿੰਦੇ ਨੋਟ ਕਰ ਲਿਓ, 744 0 100 ਵਾਲਾ ਗਰੁੱਪ ਦੇ ਮੈਦਾਨਾਂ ਦੀ ਗੱਲ ਹੁੰਦੀ ਆ। ਆਹ 744 ਆ ਗਿਆ ਮੇਰੇ ਮਿੱਤਰੋ, 744 ਆ ਗਿਆ। ਆਦਰ ਕਹਿੰਦੇ
0 100 744 ਮੇਰੇ ਵੀਰੋ।
ਅੱਜ ਪਹਿਲੀ ਵਾਰ ਟਰੈਕਟਰ ਆਇਆ, ਇਹ ਟਰੈਕਟਰ ਪਹਿਲੀ ਵਾਰ ਕਹਿੰਦੇ ਅੱਜ ਖੇਡ ਮੈਦਾਨਾਂ ਵਿੱਚ। ਕੈਮਰਾ ਫੋਕਸ ਕਰ ਦਿਓ ਜੀ। ਅੱਜ ਤੁਸੀਂ ਇਹ ਟਰਾਲੀ ਖਿੱਚ ਮੁਕਾਬਲੇ ਤੇ ਪਹਿਲੀ ਵਾਰ ਟਰੈਕਟਰ ਲੈ ਕੇ ਪੁੱਜੇ ਹੋ। ਇਹ ਜਦੋਂ ਟਰਾਲੀ ਦੇ ਮੂਹਰੇ ਟਰੈਕਟਰ ਜੋੜਿਆ, ਮੈਨੂੰ ਲੱਗਿਆ ਵੀ ਯਾਰ ਟਰਾਲੀ ਦੇ ਨਾਲ ਇਹਦਾ ਮੇਲ ਤਾਂ ਬਣਦਾ ਨਹੀਂ, ਇਹ ਇੰਨਾ ਨਿੱਕਾ ਜਿਹਾ ਟਰੈਕਟਰ ਤੇ ਇਹਦਾ ਐਡਾ ਵੱਡਾ ਹੌਸਲਾ ਕਿਵੇਂ ਪੈ ਗਿਆ?
ਹੌਸਲਾ ਉਹ ਖੜੇ ਭਰਾ ਉਹਦਾ ਉਹ ਸਾਹਮਣੇ ਜਿਹੜੇ
ਉਹਦਾ ਨਾਂ ਕੀ ਆ?
ਮਿੰਟੂ।
ਮਿੰਟੂ ਐਡੀ ਦੂਰ ਟਰੈਕਟਰ ਲੈ ਕੇ ਪੁੱਜ ਗਿਆ। ਕਮੇਟੀ ਦੇ ਪ੍ਰਬੰਧ, ਕਮੇਟੀ ਦਾ ਲੰਗਰ ਪਾਣੀ ਦੀ ਵਿਵਸਥਾ ਤੇ ਕਿੱਦਾਂ ਦੀ ਗੱਲਬਾਤ ਆ, ਟਰਾਲੀ ਦਾ ਲੋਡ, ਉਹ ਸਾਰਾ ਇੱਕ ਵਾਰੀ ਦੱਸੋ ਜੀ।
ਬਹੁਤ ਵਧੀਆ ਪ੍ਰਬੰਧ ਹੈ ਵੀਰ।
ਇਦਾਂ ਦੇ ਮੇਲੇ ਹੋਣੇ ਚਾਹੀਦੇ ਆ।
ਹਾਂ ਹਾਂ, ਜ਼ਰੂਰ ਬਈ।
ਕੋਈ ਕਿਸੇ ਤਰ੍ਹਾਂ ਦੀ ਤਰੁੱਟੀ ਲੱਗਦੀ ਹੋਵੇ, ਅਗਲੀ ਕਮੇਟੀ ਉਹਨੂੰ ਸੈੱਟ ਕਰ ਲਵੇ।
ਨਾ ਠੀਕ ਹੈ, ਸਾਰਾ ਪ੍ਰਬੰਧ ਓਕੇ ਹੈ ਬਾਈ।
ਬਹੁਤ ਬਹੁਤ ਧੰਨਵਾਦ ਜੀ। ਇਹ ਟਰੈਕਟਰ ਆ ਜਿਹੜਾ ਸੰਗਤਪੁਰੇ ਪਿੰਡ ਤੋਂ ਪੁੱਜਿਆ, ਲਹਿਰੇ ਗਾਗੇ ਦੇ ਲਾਗੇ ਕਰਕੇ ਟਰੈਕਟਰ ਨਿੱਕਾ ਜਿਹਾ ਆਪਣੇ। ਚਲੋ ਆਓ ਸਾਹਮਣੇ ਚੱਲ ਓਏ, ਉਹ ਜੱਗਿਆ ਮਿੰਟੂ ਦਾ ਟਰੈਕਟਰ ਆ, ਉਹ ਸਾਹਮਣੇ ਮਰੀਜ਼ ਦੇ ਕੋਲੇ ਖੜਾ, ਇਹਨੂੰ ਦੁਨੀਆ ਮਿੰਟੂ ਮਿੰਟੂ। ਉਹ ਦੇਖੋ
ਲਓ ਬਾਈ, ਗੱਗੀ ਬੈਠਾ ਗੱਗੀ, ਸਰਾ ਕਰਾਊਗਾ ਟਰੈਕਟਰ 744 ਇਹ।
ਆਓ ਜੀ, ਮਿੰਟੂ ਕਹਿੰਦੇ ਬਹੁਤ ਵੱਡਾ ਨਾਮ ਬਣ ਗਿਆ, ਮਿੰਟੂ ਦਾ ਨਾਮ ਕਹਿੰਦੇ ਬਹੁਤ ਵੱਡਾ ਬਣਿਆ ਹੋਇਆ। ਆਹ ਦੇਖੋ ਫੇਰ ਐਨ ਕਹਿੰਦੇ ਆਹ 0 100 ਵਾਲਾ ਆਉਂਦਾ ਮਿੰਟੂ ਦਾ।
ਛੱਲੇ ਬਣਾਉਂਦੇ ਛੱਲੇ ਸਾਰੇ।
ਜ਼ੀਰੋ ਫੰਡੜ ਵਾਲਾ ਕਹਿੰਦੇ ਮਿੰਟੂ ਦਾ 744 ਆਉਂਦਾ, ਕਹਿੰਦੇ ਟਰਾਲੀ ਖਿੱਚ ਮੁਕਾਬਲਿਆਂ 'ਚ ਆ, ਕਹਿੰਦੇ ਲਹਿਰ ਸੰਗਤਪੁਰੇ ਵਾਲਾ ਮਿੰਟੂ ਤੇ ਮਲੇਰਕੋਟਲੇ ਦੀ ਏਰੀਏ 'ਚ ਉਹ ਕਹਿੰਦੇ ਆਓ ਕਹਿੰਦੇ ਮੇਰੇ ਵੀਰੋ, ਕਹਿੰਦੇ ਮਿੰਟੂ ਅੰਕਲ ਦੀਆਂ ਗੱਲਾਂ ਨੇ।
ਆਓ ਕਹਿੰਦੇ ਗੱਲਾਂ ਹੁੰਦੀਆਂ ਨੇ ਮੇਰੇ ਵੀਰੋ, ਆਹ ਗੱਦੀ ਵਧੀਆ।
ਜ਼ਿਮੀਂਦਾਰ ਢਾਬੇ ਦੀਆਂ ਗੱਲਾਂ ਹੁੰਦੀਆਂ ਨੇ, ਪਰ ਗੱਦੀ ਵਧੀਆ। ਦਰਸ਼ਕੋ, ਜਿੱਥੋਂ ਜਿੱਥੋਂ ਦੀ ਲੰਘਦਾ ਇਹ ਟਰੈਕਟਰ ਓਏ ਗੱਲ ਵੱਖਰੀ ਆ, ਉਹ ਗੱਲ ਵੱਖਰੀ ਆ।
ਲਓ ਬਾਈ, ਪਹਿਲਾ ਰਾਉਂਡ ਆ, ਸੈਕਿੰਡ ਰਾਉਂਡ ਤੇ ਦੇਖੋ ਝਾਟੇ ਦੀ।
ਕੈਨੇਡਾ ਵਾਲਾ ਦੇਖੋ ਟਰੈਕਟਰ ਨਿੱਕਾ ਜਿਹਾ ਪਰ ਕੰਮ ਕੈੜਾ, ਓਏ ਕੰਮ ਕੈੜਾ ਰੱਲੇ ਵਾਲਿਆ, ਓਏ ਸਿੱਧਾ ਕੈਨੇਡਾ ਵਾਲਾ ਟਰਾਲੀ ਭੱਜੀ ਜਾਂਦੀ ਆ।
ਆਓ ਭੱਜੀ ਜਾਂਦੀ ਆ, ਮੈਨੂੰ ਪਾਇਲਟ ਤਜਰਬੇਕਾਰ ਲੱਗਦਾ ਇਹਦਾ ਪਾਇਲਟ। ਆਓ
ਕਹਿੰਦੇ ਇਹ ਪਾਇਲਟ ਨੂੰ ਸੰਗਤ ਪੰਜਾਬੀ ਕੀ ਕਹਿੰਦੇ ਨੇ,
ਲਓ ਬਾਈ ਮਿੱਤਰੋ, ਇਹਦਾ ਸੰਗਤ ਪੂਰੀ ਗੱਗੀ ਪਿਆ ਟਰੈਕਟਰ ਤੇ।
ਕੀ ਕਹਿੰਦੇ ਨੇ। ਔਰ ਲੱਕੀ ਗੋਲਡ ਸੁਨੱਖਾ ਸਾਡਾ ਵੀ ਦੂਸਰੀ ਸੌ ਤੇ ਬਚ ਗਿਆ ਪਿਛਲੇ ਮੇਲੇ ਤੇ, ਕਹਿੰਦੇ ਨੰਬਰ ਬਣਿਆ ਵੀ ਇਹਦਾ ਵੱਡੀ ਦੂਜੇ ਪਾਸੇ ਆ ਦੇਖੋ ਗੱਡੀ, ਉਹ ਗੱਡੀ, ਉਹ ਬੱਲੇ।
ਜਾਂਦਾ ਛਾਲਾਂ ਮਾਰਦਾ।
ਆਓ ਜਹਾਜ਼, ਆਓ ਆਉਂਦਾ ਜਹਾਜ਼ ਮੇਰੇ ਵੀਰੋ, ਕਿ ਜੱਟਾਂ ਦੇ ਟਰੈਕਟਰ ਦਾ ਜੱਟਾਂ ਲਈ ਜਹਾਜ਼ ਆ।
ਆਓ ਜਹਾਜ਼ ਬਣਾਦਾ ਜਹਾਜ਼।
ਆਓ ਜੱਟਾਂ ਦੇ ਟਰੈਕਟਰ ਦਾ ਜੱਟਾਂ ਲਈ ਜਹਾਜ਼ ਆ। ਆਉਂਦਾ ਮਿੰਟੂ ਦਾ 744 ਸ਼ੂਕ ਦਾ ਮੇਰੇ ਵੀਰੇ।
ਨਹੀਂ ਆਉਂਦਾ ਸਾਰੇ ਟਰੈਕਟਰਾਂ ਦੇ ਨਾਲੋਂ ਨਾ ਬਹੁਤਾ ਲੋਡ ਲਿਆ ਉਹ
ਬੱਲੇ ਬੱਲੇ ਬੱਲੇ, ਆਓ।
ਤਾੜੀ ਤਾਂ ਮਾਰੋ ਜਿੰਨੇ ਹੁਣ ਤੱਕ ਟਰੈਕਟਰ ਚੱਲੇ ਨੇ, ਜੇ ਵਧੀਆ ਲੱਗਿਆ ਨਾ ਲੋਡ ਨਾ ਕਦੇ ਹੱਲਾ ਬੱਲਾ ਨੀਲਾ ਜਿਹਾ ਹੁੰਦਾ ਚੱਲ ਗਿਆ। ਇਹਦਾ ਟਾਈਮ ਓਏ 2 ਮਿੰਟ 28 ਨਾ ਕਰੋ ਆ।
ਆਓ ਤਾੜੀ ਫੇਰ ਮਾਰ ਦਿਓ ਇੱਕ ਵਾਰੀ ਖੁੱਲ ਕੇ ਮੇਰੇ ਵੀਰੇ।
ਜ਼ੋਰ ਤੋਂ ਜਾ ਕੇ ਤਾੜੀ ਮਾਰ ਦਿਓ, ਕਿਉਂਕਿ ਨਵੇਂ ਟਰੈਕਟਰ ਨੂੰ ਅਸੀਂ ਕਹਿੰਦੇ ਭਰਵਾਂ ਹੁੰਗਾਰਾ ਦੇਣਾ ਹੁੰਦਾ, ਕਿਉਂਕਿ ਮੇਰੇ ਮਿੱਤਰੋ ਨਾ ਬਹੁਤਾ ਲੋਡ ਮੰਗਿਆ, ਨਾ ਕੋਈ ਲਾਟ ਮਰਵਾਈ, ਨਾ ਕੋਈ ਚੀਕ ਚੱਪਾ।
2 ਮਿੰਟ, 2 ਮਿੰਟ ਤੇ 6 ਸੈਕਿੰਡ ਆ ਗਏ ਬਾਈ ਓਏ। ਸਰਾ ਲਾਤੀ ਸਰਾ।